ਪਹੁੰਚ ਕੇ ਤੇ ਜੋ ਤਿੰਨ ਸੌ ਅਠਾਈ ਸਰੂਪਾਂ ਦੇ ਸਬੰਧ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਅਠਾਹਠ, ਜੋ ਕਿ ਥਾਣਾ ਸੀ ਡਿਵੀਜ਼ਨ ਦੇ ਵਿੱਚ ਇਹ ਦਰਜ ਕੀਤੀ ਗਈ ਆ, ਔਰ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜੋ ਸਕੈਂਡਲ ਕੀਤਾ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਸਨ ਉਹ ਕਿੱਥੇ ਭੇਜੇ, ਕਿਹੜੇ ਪੰਥ ਦੋਖੀਆਂ ਕੋਲੇ ਭੇਜੇ ਗਏ, ਉਹਨਾਂ ਦੀ ਪੜਤਾਲ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਰਮਚਾਰੀਆਂ ਦੇ ਸੰਬੰਧਿਤਾਂ ਦੇ ਇਹ ਪਰਚਾ ਦਰਜ ਜਿਹੜਾ ਇਹ ਹੋ ਗਿਆ। ਕਿਤਾਬ ਜਿਹੜੀ ਆ, ਇਹ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਇਹ ਕਿਤਾਬ ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਬਲਿਸ਼ ਕੀਤੀ ਗਈ ਹੈ। ਦੋ ਹਜ਼ਾਰ ਸੱਤ ਤੋਂ ਲਗਾਤਾਰ ਗੁਰਦੁਆਰਾ ਜੁਡੀਸ਼ੀਅਲ ਕੋਰਟ ਤੇ ਹੋਰ ਕੋਰਟਾਂ ਦੇ ਉੱਤੇ, ਪੰਜਾਬ ਸਰਕਾਰ ਤੱਕ, ਸਮੇਂ-ਸਮੇਂ ਦੇ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਤੱਕ ਅਤੇ ਅਕਾਲ ਤਖਤ ਦੇ ਹੁਣ ਤੱਕ ਜਿੰਨੇ ਵੀ ਦੋ ਹਜ਼ਾਰ ਸੱਤ ਤੋਂ ਲੈ ਕੇ ਜਥੇਦਾਰ ਰਹੇ ਨੇ, ਉਹਨਾਂ ਸਾਰੇ ਜਥੇਦਾਰਾਂ ਤੱਕ ਲਿਖਤੀ ਪੱਤਰ ਜਿਹੜੇ ਨੇ ਸੰਗਤ ਨੂੰ ਨਾਲ ਲੈ ਕੇ ਦਿੰਦਾ ਰਿਹਾ। ਇਹ ਐਫ ਆਈ ਆਰਾਂ ਜਿਹੜੀਆਂ ਨੇ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਜਿਹੜੀਆਂ ਹੋਈਆਂ ਨੇ, ਉਹ ਇੱਕ ਸੌ ਅਠਾਹਠ ਨੰਬਰ ਸੀ ਡਿਵੀਜ਼ਨ ਅਤੇ ਇਹ ਐਫ ਆਈ ਆਰ ਨੰਬਰ ਇੱਕ ਸੌ ਅੱਠ ਜੋ ਕਿ ਥਾਣਾ ਈ ਡਿਵੀਜ਼ਨ ਦੇ ਵਿੱਚ ਇਹ ਦਰਜ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਟਾਈਮ ਦੇ ਉੱਤੇ ਅੰਮ੍ਰਿਤਸਰ ਸਾਹਿਬ, ਜਿੱਥੇ ਕਿ ਧਰਮ ਸਿੰਘ ਮਾਰਕੀਟ ਮਾਰਕੀਟ ਦੇ ਲਾਗੇ, ਜੋ ਕਿ ਭਾਈ ਬਲਦੇਵ ਸਿੰਘ ਜੀ ਵਡਾਲਾ ਵੱਲੋਂ ਚਾਰ ਨਵੰਬਰ ਦੋ ਹਜ਼ਾਰ ਵੀਹ ਤੋਂ, ਭਾਵ ਪੰਜ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਿੰਨ ਸੌ ਅਠਾਈ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜੋ ਉਹਨਾਂ ਨੇ ਉਥੇ ਹੇਰਾਫੇਰੀ ਕਰਕੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਪੰਥਕ ਦੋਖੀਆਂ ਕੋਲ ਭੇਜਿਆ ਔਰ ਉਹ ਕਿਸ ਸਾਜ਼ਿਸ਼ ਦੇ ਤਹਿਤ ਪੰਥਕ ਦੋਖੀਆਂ ਉਹਨਾਂ ਦੀ ਦੁਰਵਰਤੋਂ ਕਰਨ ਵਾਸਤੇ ਜਿਹੜੇ ਭੇਜੇ ਗਏ, ਜਿਹਦੇ ਸਬੰਧ ਵਿੱਚ ਕਮੇਟੀ ਬਣਾਈ ਗਈ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਜੋ ਕਿ ਐਡਵੋਕੇਟ ਈਸ਼ਰ ਸਿੰਘ, ਉਹਨਾਂ ਨੇ ਰਿਪੋਰਟ ਵੀ ਤਿਆਰ ਕੀਤੀ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਾਅਦਾ ਕਰਕੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ, ਜਿਸ ਦੇ ਸਬੰਧ ਵਿੱਚ ਭਾਈ ਬਲਦੇਵ ਸਿੰਘ ਜੀ ਵਡਾਲਾ ਵੱਲੋਂ ਇਹ ਇਨਸਾਫ ਲੈਣ ਲਈ ਜੋ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਉਹਨਾਂ ਨੇ ਗਮਨ ਕੀਤੇ ਸਨ, ਕਿੱਥੇ ਭੇਜੇ ਨੇ, ਉਹਨਾਂ ਦੇ ਸਬੰਧ ਵਿੱਚ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹ ਧਰਨਾ ਚੱਲ ਰਿਹਾ ਸੀ ਅਣਮਿੱਥੇ ਸਮੇਂ ਦਾ, ਰਾਤ ਦਿਨ ਦਾ। ਔਰ ਅੱਜ ਅਕਾਲ ਪੁਰਖ ਦੀ ਅਪਾਰ ਬਖਸ਼ਿਸ਼ ਸਦਕਾ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੱਜ ਇੱਥੇ ਇੱਕ ਮਹਾਪੰਚਾਇਤ ਜਿਹੜੀ ਸੀ ਉਹ ਰੱਖੀ ਗਈ, ਜਿਹਦੇ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਇਸ ਸਬੰਧ ਵਿੱਚ ਜੋ ਲਾਇਆ ਧਰਨਾ ਸੀ ਉਹਨੂੰ ਸਪੋਰਟ ਕਰਨ ਵਾਸਤੇ ਜਿਹੜਾ ਸੀ ਇੱਥੇ ਮਹਾਪੰਚਾਇਤ ਰੱਖੀ ਗਈ। ਔਰ ਅੱਜ ਦੀ ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਜਿਸ ਤਰ੍ਹਾਂ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ ਕਿ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਨੇ, ਤੇ ਬਾਕੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਕਿ ਗੈਰ ਰਾਜਨੀਤਿਕ ਮੋਰਚੇ ਦੇ ਨਾਲ ਸੰਬੰਧਿਤ, ਸਾਡੇ ਵੱਲੋਂ ਸਾਰਿਆਂ ਵੱਲੋਂ ਇੱਥੇ ਇੱਕ ਇਕੱਠ ਕੀਤਾ ਗਿਆ। ਔਰ ਇੱਥੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਅੱਜ ਇੱਥੇ ਇਸ ਧਰਨੇ ਦੇ ਵਿੱਚ ਬਾਬਾ ਸਰਬਜੋਤ ਸਿੰਘ ਜੀ ਬੇਦੀ, ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਅਤੇ ਸਰਦਾਰ ਇਮਾਨ ਸਿੰਘ ਜੀ ਮਾਨ ਤੇ ਹੋਰ ਵੀ ਬਹੁਤ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸਤਿਕਾਰ ਕਮੇਟੀਆਂ ਅਤੇ ਵੱਖ-ਵੱਖ ਜਥੇਬੰਦੀਆਂ ਤੋਂ ਜਿਹੜੇ ਸੀ ਇੱਥੇ ਬਹੁਤ ਸਾਰਾ ਸੰਗਤਾਂ ਦਾ ਵੱਡਾ ਇਕੱਠ ਹੋਇਆ, ਜਿਸ ਕਰਕੇ ਪੰਜਾਬ ਸਰਕਾਰ ਵੱਲੋਂ ਅੱਜ ਜਿਹੜਾ ਸੀ ਇੱਥੇ ਪਹੁੰਚ ਕੇ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਪੀਕਰ ਪੰਜਾਬ ਵਿਧਾਨ ਸਭਾ, ਸਰਦਾਰ ਹਰਜੋਤ ਸਿੰਘ ਮੰਤਰੀ ਪੰਜਾਬ ਸਰਕਾਰ ਤੇ ਸਰਦਾਰ ਨਿੱਝਰ ਸਿੰਘ ਐਮਐਲਏ ਇੱਥੇ ਸਰਕਾਰ ਵੱਲੋਂ ਪਹੁੰਚੇ ਔਰ ਉਹਨਾਂ ਨੇ ਇੱਥੇ ਪਹੁੰਚ ਕੇ ਤੇ ਜੋ ਤਿੰਨ ਸੌ ਅਠਾਈ ਸਰੂਪਾਂ ਦੇ ਸਬੰਧ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਅਠਾਹਠ ਜੋ ਕਿ ਥਾਣਾ ਸੀ ਡਿਵੀਜ਼ਨ ਦੇ ਵਿੱਚ ਇਹ ਦਰਜ ਕੀਤੀ ਗਈ ਆ, ਔਰ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜੋ ਸਕੈਂਡਲ ਕੀਤਾ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਸਨ ਉਹ ਕਿੱਥੇ ਭੇਜੇ, ਕਿਹੜੇ ਪੰਥ ਦੋਖੀਆਂ ਕੋਲੇ ਭੇਜੇ ਗਏ, ਉਹਨਾਂ ਦੀ ਪੜਤਾਲ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਰਮਚਾਰੀਆਂ ਦੇ ਸੰਬੰਧਿਤਾਂ ਦੇ ਇਹ ਪਰਚਾ ਦਰਜ ਜਿਹੜਾ ਇਹ ਹੋ ਗਿਆ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇੱਕ ਤੁਹਾਨੂੰ ਇਹ ਦੱਸਣੀ ਚਾਹੁੰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਨੇ ਉਹ ਗਮਨ ਕੀਤੇ, ਪੰਥਕ ਦੋਖੀਆਂ ਕੋਲੇ ਭੇਜੇ, ਉੱਥੇ ਪੰਥਕ ਦੋਖੀਆਂ ਨੂੰ ਖੁਸ਼ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਲ ਉੱਨੀ ਸੌ ਸਤਾਨਵੇਂ ਦੇ ਵਿੱਚ ਮਤਾ ਨੰਬਰ ਪੰਜ ਸੌ ਅਠਵੰਜਾ ਮਿਤੀ ਸੱਤ ਦਸ ਉੱਨੀ ਸੌ ਸਤਾਨਵੇਂ ਨੂੰ ਮਤਾ ਪਾ ਕੇ ਇੱਕ ਸਿੱਖ ਇਤਿਹਾਸ ਨਾਂ ਦੀ ਹਿੰਦੀ ਕਿਤਾਬ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਪ੍ਰਕਾਸ਼ਿਤ ਕਰਾਉਂਦੀ ਆ। ਔਰ ਇਸ ਕਿਤਾਬ ਦੇ ਸੱਤ ਸੌ ਤੇ ਬਾਈ ਪੰਨੇ ਨੇ। ਇਸ ਕਿਤਾਬ ਦਾ ਲੇਖਕ ਕੋਈ ਨਹੀਂ, ਪਬਲਿਸ਼ ਸ਼੍ਰੋਮਣੀ ਕਮੇਟੀ ਕਰਾਉਂਦੀ ਆ। ਇਹ ਕਿਤਾਬ ਜਿਹੜੀ ਆ ਇਹ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਇਹ ਕਿਤਾਬ ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਬਲਿਸ਼ ਕੀਤੀ ਗਈ ਆ। ਔਰ ਇਸ ਕਿਤਾਬ ਦੇ ਸੰਬੰਧ ਵਿੱਚ ਮੇਰੇ ਵੱਲੋਂ ਸਾਲ ਦੋ ਹਜ਼ਾਰ ਸੱਤ ਤੋਂ ਲਗਾਤਾਰ ਗੁਰਦੁਆਰਾ, ਜੁਡੀਸ਼ੀਅਲ ਕੋਰਟ ਤੇ ਹੋਰ ਕੋਰਟਾਂ ਦੇ ਉੱਤੇ, ਪੰਜਾਬ ਸਰਕਾਰ ਤੱਕ, ਸਮੇਂ-ਸਮੇਂ ਦੇ ਰਹੇ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਤੱਕ ਅਤੇ ਅਕਾਲ ਤਖਤ ਦੇ ਹੁਣ ਤੱਕ ਜਿੰਨੇ ਵੀ ਦੋ ਹਜ਼ਾਰ ਸੱਤ ਤੋਂ ਲੈ ਕੇ ਜਥੇਦਾਰ ਰਹੇ ਨੇ, ਉਹਨਾਂ ਸਾਰੇ ਜਥੇਦਾਰਾਂ ਤੱਕ ਲਿਖਤੀ ਪੱਤਰ ਜਿਹੜੇ ਨੇ ਸੰਗਤ ਨੂੰ ਨਾਲ ਲੈ ਕੇ ਦਿੰਦਾ ਰਿਹਾ, ਲੇਕਿਨ ਕਿਸੇ ਨੇ ਆਵਾਜ਼ ਨਹੀਂ ਸੁਣੀ। ਔਰ ਅੱਜ ਭਾਈ ਬਲਦੇਵ ਸਿੰਘ ਜੀ ਵਡਾਲਾ ਵੱਲੋਂ ਜੋ ਮੋਰਚਾ ਲਾਇਆ ਸੀ, ਉਸ ਮੋਰਚੇ ਦੀਆਂ ਦੋ ਪ੍ਰਾਪਤੀਆਂ ਔਰ ਦੋਵੇਂ ਹੀ ਇਹ ਐਫ ਆਈ ਆਰਾਂ ਜਿਹੜੀਆਂ ਨੇ, ਇਹ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਜਿਹੜੀਆਂ ਹੋਈਆਂ ਨੇ, ਉਹ ਇੱਕ ਸੌ ਅਠਾਹਠ ਨੰਬਰ ਸੀ ਡਿਵੀਜ਼ਨ ਅਤੇ ਇਹ ਐਫ ਆਈ ਆਰ ਨੰਬਰ ਇੱਕ ਸੌ ਅੱਠ ਜੋ ਕਿ ਥਾਣਾ ਈ ਡਿਵੀਜ਼ਨ ਦੇ ਵਿੱਚ ਇਹ ਦਰਜ ਹੋਈ ਆ। ਔਰ ਇਹਦੇ ਵਿੱਚ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਵਕਤ ਦੇ ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਹਰਬੰਸ ਸਿੰਘ, ਵਰਿਆਮ ਸਿੰਘ ਅਤੇ ਇਹ ਵੀ ਨਾਲ ਅਸੀਂ ਮੰਗ ਕੀਤੀ ਹੈ ਐਫ ਆਈ ਆਰ ਦੇ ਵਿੱਚ ਕਿ ਇਸ ਕਿਤਾਬ ਦੇ ਸੰਬੰਧ ਵਿੱਚ ਸਾਡੇ ਵੱਲੋਂ ਸਮੇਂ-ਸਮੇਂ ਜਿੰਨੇ ਵੀ ਪ੍ਰਧਾਨ ਹੁਣ ਤੱਕ ਬਣੇ ਨੇ, ਉਹਨਾਂ ਪ੍ਰਧਾਨਾਂ ਤੱਕ ਕਈ ਵਾਰ ਅਸੀਂ ਪੱਤਰ ਲਿਖ ਕੇ ਦੇ ਚੁੱਕੇ ਹਾਂ। ਔਰ ਅੱਜ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਇੱਕ ਬਿਆਨ ਆਇਆ ਹੈ। ਉਹਨੇ ਅਖਬਾਰ ਦੇ ਵਿੱਚ ਇੱਕ ਬਿਆਨ ਦਿੱਤਾ ਹੈ ਕਿ ਪੰਜਾਬ ਸਰਕਾਰ ਜਿਹੜੀ ਆ, ਇਹ ਸ੍ਰੋਮਣੀ ਕਮੇਟੀ ਦੇ ਧਾਰਮਿਕ ਮਸਲਿਆਂ ਵਿੱਚ ਦਖਲਅੰਦਾਜ਼ੀ ਕਰ ਰਹੀ ਆ। ਮੈਂ ਧਾਮੀ ਸਾਹਿਬ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਹੈ, ਜੇਕਰ ਤੁਸੀਂ ਇਸ ਕਿਤਾਬ ਦੇ ਸਬੰਧ ਵਿੱਚ ਇਹ ਵਾਪਸ ਲੈ ਲਈ ਸੀ, ਤੇ ਫਿਰ ਜਦੋਂ ਤੁਹਾਨੂੰ ਚਾਰ ਸਾਲ ਪਹਿਲਾਂ ਮੈਂ ਮਿਲਿਆ, ਜਦੋਂ ਤੁਸੀਂ ਪ੍ਰਧਾਨ ਬਣਦੇ ਜੇ ਤੇ ਮੈਂ ਤੁਹਾਨੂੰ ਮਿਲਿਆ, ਤੇ ਜਦੋਂ ਮਿਲ ਕੇ ਤੁਹਾਨੂੰ ਮੰਗ ਪੱਤਰ ਦਿੱਤਾ, ਤੇ ਤੁਸੀਂ ਉਸੇ ਟਾਈਮ ਤੇ ਸਕੱਤਰ ਧਰਮ ਪ੍ਰਚਾਰ ਕਮੇਟੀ ਨੂੰ ਮੇਰਾ ਪੱਤਰ ਦੇ ਕੇ ਇਹ ਗੱਲ ਕਹੀ ਸੀ। ਧਾਮੀ ਸਾਹਿਬ, ਜਰਾ ਧਿਆਨ ਨਾਲ ਸੁਣ ਲਓ, ਕੰਨ ਖੋਲ ਕੇ ਸੁਣ ਲਓ ਯਾਰ। ਬਿਆਨ ਦੇਣ ਤੋਂ ਪਹਿਲਾਂ ਜਰਾ ਵਿਚਾਰ ਕਰ ਲਿਆ ਕਰੋ ਕਿ ਸਾਡੇ ਤੇ ਸਵਾਲ ਵੀ ਹੋਣੇ ਆ। ਧਾਮੀ ਸਾਹਿਬ, ਤੁਸੀਂ ਕਹਿੰਦੇ ਜੇ ਕਿ ਇਹ ਕਿਤਾਬ ਅਸਾਂ ਵਾਪਸ ਲੈ ਲਈ, ਮਾਫੀ ਮੰਗ ਲਈ। ਤੁਸੀਂ ਗਲਤੀਆਂ ਕਰੋ, ਤੁਸੀਂ ਵੱਡੇ ਵੱਡੇ ਜੁਰਮ ਕਰੋ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ, ਇਸ ਤੋਂ ਮਾੜੇ ਸ਼ਬਦ ਉਹਨਾਂ ਨੂੰ ਵਿਭਚਾਰੀ ਦੱਸ ਕੇ ਤੁਸੀਂ ਆਹ ਕਿਤਾਬ ਜਿਹੜੀ ਆ ਇਹ ਪਬਲਿਸ਼ ਕਰੋ ਤੇ ਤੁਹਾਡੇ ਵੱਲੋਂ ਮਾਫੀ ਮੰਗਣ ਤੇ ਤੁਸੀਂ ਬਖਸ਼ੇ ਜਾਂਦੇ ਹੋ। ਤੇ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਕੋਲੋਂ, ਜੋਗਿੰਦਰ ਸਰਦਾਰ ਜੋਗਿੰਦਰ ਸਿੰਘ, ਐਡੀਟਰ ਸਪੋਕਸਮੈਨ ਅਖਬਾਰ, ਉਹਨੇ ਇੱਕ ਆਰਟੀਕਲ ਲਿਖਿਆ। ਉਸ ਆਰਟੀਕਲ ਦੇ ਵਿੱਚ ਉਹਨੇ ਮਾੜੇ ਸ਼ਬਦ ਕੁਝ ਲਿਖੇ ਸਨ ਸਿੱਖ ਧਰਮ ਦੇ ਵਿਰੁੱਧ। ਔਰ ਜਦੋਂ ਆਰਟੀਕਲ ਸਵੇਰੇ ਅਖਬਾਰਾਂ 'ਚ ਆਇਆ ਤੇ ਸਾਰੇ ਹੀ, ਮੈਂ ਵੀ ਉਹਦਾ ਵਿਰੋਧ ਕੀਤਾ ਸੀ। ਔਰ ਜਦੋਂ ਵਿਰੋਧ ਕੀਤਾ ਗਿਆ ਸਾਰਿਆਂ ਵੱਲੋਂ, ਵਿਦਵਾਨਾਂ ਵੱਲੋਂ, ਤੇ ਉਹਨੇ ਜੋਗਿੰਦਰ ਸਿੰਘ ਨੇ ਆਰਟੀਕਲ ਵਾਪਸ ਲਿਆ ਤੇ ਲਿਖਤੀ ਮਾਫੀ ਮੰਗੀ। ਔਰ ਤੁਸੀਂ ਕੀ ਕੀਤਾ ਉਸ ਦੇ ਟਾਈਮ ਤੇ? ਉਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ। ਪ੍ਰਕਾਸ਼ ਸਿੰਘ ਬਾਦਲ ਨੂੰ ਅਵਤਾਰ ਸਿੰਘ ਮੱਕੜ ਅਤੇ ਬਾਬਾ ਦਮਦਮੀ ਟਕਸਾਲ ਵਾਲੇ ਜਿਹੜੇ ਹਰਨਾਮ ਸਿੰਘ ਧੁੰਮਾ, ਜਥੇਦਾਰ ਅਕਾਲ ਤਖਤ, ਯਾਨੀ ਉਹ ਸਾਰੇ ਉੱਥੇ ਮਿਲ ਕੇ ਤੇ ਬਾਦਲ ਸਾਹਿਬ ਨੂੰ ਕਹਿੰਦੇ ਨੇ ਕਿ ਇਹਨੇ ਬਖਸ਼ਣ ਯੋਗ ਕੰਮ ਨਹੀਂ ਕੀਤਾ, ਮਾਫੀ ਦੇ ਯੋਗ ਨਹੀਂ ਹੈ ਤੇ ਇਹਦੇ ਖਿਲਾਫ ਜਿਹੜਾ ਪਰਚਾ ਹੋਣਾ ਚਾਹੀਦਾ। ਪ੍ਰਕਾਸ਼ ਸਿੰਘ ਬਾਦਲ ਦੇ ਕੋਲ ਹੀ ਉਸ ਟਾਈਮ ਤੇ ਜੋ ਕਿ ਐਡਵੋਕੇਟ ਜਨਰਲ ਮੱਤੇਵਾਲ ਬੈਠਾ ਸੀ, ਉਹਨੂੰ ਉਹ ਸਾਰਾ ਦਸਤਾਵੇਜ਼ ਉੱਥੇ ਦੇਤਾ ਕਿ ਲੈ ਭਾਈ, ਇਹ ਤੇ ਤੁਸੀਂ ਕਾਰਵਾਈ ਕਰ, ਕਾਨੂੰਨੀ ਕਾਰਵਾਈ ਦੀ ਆਪਣੀ ਰਿਪੋਰਟ ਦਿਓ। ਉਹਨੇ ਵਕੀਲਾਂ ਦਾ ਪੈਨਲ ਬਣਾ ਕੇ ਤੇ ਉਹਦੇ ਸਬੰਧ ਵਿੱਚ ਓਪੀਨੀਅਨ ਦਿੱਤਾ। ਉਸ ਓਪੀਨੀਅਨ ਤੇ ਜੋਗਿੰਦਰ ਸਿੰਘ ਦੇ ਖਿਲਾਫ ਮਾਫੀ ਮੰਗਣ ਤੇ ਪਰਚਾ, ਉਹਨੇ ਦੋ ਸ਼ਬਦ ਲਿਖੇ ਸੀ, ਗਲਤ ਸਨ, ਉੱਤੇ ਪਰਚਾ ਹੋਇਆ। ਚੰਗੀ ਗੱਲ, ਅਸੀਂ ਉਹਦੀ ਹਮਾਇਤ ਕਰਦੇ ਹਾਂ ਤੁਹਾਡੀ ਜਿਹੜਾ ਪਰਚਾ ਕਰਵਾਇਆ। ਪਰ ਜਦੋਂ ਤੁਸੀਂ ਏਡੇ ਜੁਰਮ ਕਰੋ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕਰੋ, ਚੋਰੀ ਦੇ ਦਿਓ ਦੁਸ਼ਟਾਂ ਨੂੰ, ਪਤਾ ਨਹੀਂ ਕਿਹਨਾਂ ਕਿਹਨਾਂ ਨੂੰ ਤੁਸੀਂ ਦਿੱਤੇ ਨੇ, ਉਹ ਗਾਇਬ ਹੋ ਜਾਣ, ਉਹਦੇ ਵੀ ਤੁਸੀਂ ਮਾਫੀ ਮੰਗ ਲਓ। ਅਕਾਲ ਤਖਤ ਤੋਂ ਤੁਸੀਂ ਕਹੋ ਵੀ ਉੱਥੋਂ ਜਿਹੜੀਆਂ ਨੇ ਮਾਫੀਆਂ ਦਿੱਤੀਆਂ ਗਈਆਂ, ਤੁਸੀਂ ਸਰਸੇ ਸਾਹਿਬ ਨੂੰ ਮਾਫ ਕਰਾ ਦਿਓ, ਨੱਬੇ ਨੱਬੇ ਲੱਖ ਦੇ ਇਸ਼ਤਿਹਾਰ ਦਵਾ ਦਿਓ ਤੇ ਤੁਸੀਂ ਫਿਰ ਵੀ ਪਾਕ। ਤੇ ਜੇ ਕੋਈ ਹੋਰ ਕਾਰਮ ਕੰਮ ਕਰਦਾ ਤੇ ਤੁਸੀਂ ਇਸ ਕਿਤਾਬ ਦੇ ਸੰਬੰਧ ਦੇ ਵਿੱਚ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਅਜਲਾਸ ਨੇ ਮਤਾ ਪਾ ਕੇ ਜਥੇਦਾਰ ਅਕਾਲ ਤਖਤ ਨੂੰ ਇਹ ਗੱਲ ਕਹੀ ਸੀ ਕਿ ਇਹਨਾਂ ਨੂੰ ਤਲਬ ਕੀਤਾ ਜਾਵੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਖਿਲਾਫ ਬੋਲਦੇ ਆ। ਫਿਰ ਸਾਨੂੰ ਅੱਜ ਤੱਕ ਤੇ ਤਲਬ ਕੀਤਾ ਨਹੀਂ, ਹੁਣ ਤਲਬ ਕਰਾ ਦਿਓ ਜੇ ਤੁਹਾਡੇ 'ਚ ਹਿੰਮਤ ਹੈ, ਹੁਣ ਤਲਬ ਕਰਾ ਦਿਓ, ਕਿਉਂਕਿ ਜਥੇਦਾਰ ਤੁਹਾਡਾ ਹੈ। ਪਰ ਤੁਹਾਨੂੰ ਹਰ ਸਵਾਲ ਦਾ ਜਵਾਬ ਦੇਣਗਾ। ਅੰਤ ਵਿੱਚ ਮੈਂ ਤੁਹਾਨੂੰ ਚੈਲੰਜ ਕਰਦਾ, ਮੈਂ ਇਹ ਗੱਲ ਡੰਕੇ ਦੀ ਚੋਟ ਤੇ ਕਹਿਣਾ ਕਿ ਅੱਜ ਸ਼੍ਰੋਮਣੀ ਕਮੇਟੀ ਤੇ ਕਾਬਜ ਜੋ ਕਿ ਚੰਦੂ ਪਾਪੀ ਜਿਹਨੇ ਪੰਚਮ ਪਾਤਸ਼ਾਹ ਨੂੰ ਤਸੀਹੇ ਦਿੱਤੇ ਸੀ, ਉਹ ਮਸੰਦ ਮੱਸੇ ਰੰਗੜ ਮਹੰਤ ਨਰੈਣੂ, ਤੁਸੀਂ ਉਹਨਾਂ ਤੋਂ ਵੱਧ ਦੋਸ਼ੀ ਜੇ। ਔਰ ਜੇ ਤੁਹਾਡੇ 'ਚ ਹਿੰਮਤ ਹੈ, ਮੈਂ ਚੈਲੰਜ ਕਰਦਾ ਤੁਹਾਨੂੰ, ਆਜੋ ਜਿਹੜੇ ਮਰਜ਼ੀ ਚੈਨਲ ਤੇ ਡਿਬੇਟ ਕਰ ਲਓ। ਸਵਾਲ ਤੁਸੀਂ ਕਰਿਓ, ਜਵਾਬ ਮੈਂ ਦਊਂਗਾ। ਮੈਂ ਸਵਾਲ ਕਰੂੰਗਾ, ਜਵਾਬ ਤੁਸੀਂ ਦਿਓ, ਫੈਸਲਾ ਸੰਗਤ ਕਰੇ। ਤੇ ਇਸ ਤਰ੍ਹਾਂ ਅਖਬਾਰੀ ਬਿਆਨ ਦੇ ਕੇ ਤੁਸੀਂ ਦੁੱਧ ਧੋਤੇ ਨਹੀਂ ਬਣ ਸਕਦੇ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਜਾਗ। ਵਾਹਿਗੁਰੂ ਖਾਲਸਾ ਜੀ ਫਤਿਹ।
ਵਾਹਿਗੁਰੂ।
ਬੋਲੇ ਸੋ ਨਿਹਾਲ।